ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਆਪਣੇ ਚੈਨਲ ਨੂੰ subscribe ਕਰਿਆ ਕਰੋ ਜੀ, like ਵੀ ਕਰਿਆ ਕਰੋ, video ਨੂੰ ਪੂਰੀ ਦੇਖਿਆ ਕਰੋ। ਤੇ ਅੱਜ ਆਪਾਂ recipe ਬਣਾਵਾਂਗੇ ਜੀ ਗਾਜਰ ਦੇ ਲੱਡੂ। ਪਹਿਲਾਂ ਆਪਾਂ ਬਰਫੀ ਬਣਾਈ ਸੀ, ਗਜਰੇਲਾ ਵੀ ਬਣਾਇਆ ਸੀ, ਤੇ ਅੱਜ ਆਪਾਂ ਗਾਜਰਾਂ ਦੇ ਲੱਡੂ ਬਣਾਵਾਂਗੇ। ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ ਜੀ। ਤੇ ਆਪਾਂ ਘਿਓ ਗਰਮ ਕਰਕੇ ਇਹਦੇ ਵਿੱਚ ਪੌਣਾ ਕਿੱਲੋ ਗਾਜਰਾਂ ਪਾਈਆਂ ਏ, ਉਹਨਾਂ ਨੂੰ ਕੱਦੂਕਸ ਕਰਕੇ ਪਾਇਆ ਏ। ਕਿੱਲੋ ਗਾਜਰਾਂ ਦੇ ਵਿੱਚੋਂ ਆਪਾਂ ਚਾਰ ਕੁ ਗਾਜਰਾਂ ਕੱਢੀਆਂ ਸੀਗੀਆਂ ਛੋਟੀਆਂ ਛੋਟੀਆਂ, ਤੇ ਦੂਜੀਆਂ ਆਪਾਂ ਕੱਦੂਕਸ ਕਰਕੇ ਪਾ ਤੀਆਂ ਜੀ ਵਿੱਚ। ਤੇ ਇਹਨਾਂ ਨੂੰ ਹੁਣ ਢੱਕ ਕੇ ਆਪਾਂ ਪੱਕਣ ਦੇਵਾਂਗੇ, ਗਾਜਰਾਂ ਨੂੰ ਰਿੱਝ ਲੈਣ ਦਿਓ। ਪਰ ਕੰਮ ਜਿਹੜਾ ਵੀ ਕਰਨਾ ਤੁਸੀਂ ਸਲੋ ਅੱਗ 'ਤੇ ਹੀ ਕਰਨਾ। ਤੇ ਇੱਧਰ ਆਪਾਂ ਕੜਾਹੀ 'ਚ ਕਰਕੇ ਤੇਲ ਗਰਮ, ਤੇ ਅੱਧੀ ਕੌਲੀ ਆਪਾਂ ਬੇਸਣ ਦੀ ਭੁੰਨ ਲਾਂਗੇ ਤੇ ਅੱਧੀ ਭੁੰਨ ਲਾਂਗੇ ਆਪਾਂ ਆਟੇ ਦੀ। ਇਹਨਾਂ ਦੋਨੇ ਚੀਜ਼ਾਂ ਨੂੰ ਆਪਾਂ ਛਾਣਿਆ ਵਾ ਜੀ। ਬੇਸਣ ਨੂੰ ਜ਼ਰੂਰ ਤੁਸੀਂ ਛਾਣ ਕੇ ਲੈਣਾ, ਨਹੀਂ ਤਾਂ ਇਹਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ। ਤੇ ਥੋੜ੍ਹਾ ਜਿਹਾ ਭਿੰਨ ਕੇ ਆਪਾਂ ਬੇਸਣ ਤੇ ਉਹਦੇ ਵਿੱਚ ਫਿਰ ਇਹ ਤੋਂ ਬਾਅਦ ਆਪਾਂ ਨਾਲ ਹੀ ਆਟਾ ਭੁੰਨਾਂਗੇ। ਜ਼ਿਆਦਾ ਘਿਓ ਨਹੀਂ ਆਪਾਂ ਪਾਉਂਦੇ ਵਿੱਚ, ਇਸੇ ਦੇ ਵਿੱਚ ਹੀ ਆਪਾਂ ਇਹਨੂੰ ਦੱਬ ਦੱਬ ਕੇ ਨਾ ਖੁਰਚਣੇ ਦੇ ਨਾਲ ਤੇ ਫੇਰ ਭੁੰਨਾਂਗੇ। ਜ਼ਿਆਦਾ ਆਪਾਂ ਨੂੰ ਘਿਓ ਪਾਉਣ ਦੀ ਲੋੜ ਨਹੀਂ ਵਿੱਚ ਇਹਦੇ, ਐਵੇਂ ਸੁੱਕ ਬਰੂਰਾ ਜਿਹਾ ਰੱਖ ਕੇ ਹੀ ਆਪਾਂ ਭੁੰਨਾਂਗੇ ਜੀ। ਬਹੁਤ ਹੀ ਜ਼ਿਆਦਾ ਟੇਸਟ ਲੱਡੂ ਬਣੇ ਆ ਜੀ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ। ਤੇ ਆਪਣਾ ਆਟਾ ਤੇ ਬੇਸਣ ਜਿਹੜੇ ਉਹ ਭੁੰਜ ਗਏ ਜੀ, ਬਹੁਤ ਹੀ ਜ਼ਿਆਦਾ ਵਾਸ਼ਨਾ ਆਉਣ ਲੱਗ ਗਈ ਸੀ ਇਹਨਾਂ ਦੀ, ਤੇ ਇੱਥੋਂ ਪਤਾ ਲੱਗ ਗਿਆ ਵੀ ਇਹ ਭੁੱਜ ਗਏ। ਉੱਧਰੋਂ ਆਪਣੀਆਂ ਗਾਜਰਾਂ ਵੀ ਬਿਲਕੁਲ ਪਾਣੀ ਸੁੱਕ ਗਿਆ ਇਹਨਾਂ ਦੇ ਵਿੱਚੋਂ। ਤੇ ਹੁਣ ਆਪਾਂ ਪੌਣਾ ਕੁ ਕਿੱਲੋ ਹੀ ਇਹਦੇ ਵਿੱਚ ਦੁੱਧ ਪਾਵਾਂਗੇ ਜੀ। ਸਾਰਾ ਦੁੱਧ ਪਾ ਦਿਆਂਗੇ ਆਪਾਂ, ਤੇ ਇਹਨੂੰ ਆਪਾਂ ਸਲੋ ਅੱਗ 'ਤੇ ਪਕਾਵਾਂਗੇ ਜੀ, ਜਿੰਨਾ ਚਿਰ ਇਹ ਦੁੱਧ ਆ ਸਾਰਾ ਮੱਚ ਨਹੀਂ ਜਾਂਦਾ ਵਿੱਚੋਂ, ਸਾਰਾ ਪਾਣੀ ਆ ਮੁੱਕ ਨਹੀਂ ਜਾਂਦਾ। ਤੇ ਆਪਾਂ ਪੰਜ ਇਲਾਇਚੀਆਂ ਪਾਈਆਂ ਕੁੱਟ ਕੇ, ਫਲੇਵਰ ਵਧੀਆ ਆਊਗਾ ਇਹਦੇ ਵਿੱਚੋਂ। ਤੇ ਆਪਾਂ ਅੱਧੀ ਕੌਲੀ ਪੀਸੀ ਹੋਈ ਖੰਡ ਪਾਈ ਹੈ ਜੀ ਵਿੱਚ। ਗਾਜਰਾਂ ਬਹੁਤ ਹੀ ਮਿੱਠੀਆਂ ਸੀਗੀਆਂ, ਬਾਹਲੀ ਖੰਡ ਪਾਉਣ ਦੀ ਲੋੜ ਨਹੀਂ ਆਪਾਂ ਨੂੰ। ਵੈਸੇ ਤੁਸੀਂ ਜਿਵੇਂ ਮਿੱਠਾ ਪਸੰਦ ਕਰਦੇ ਹੋ ਉਵੇਂ ਪਾ ਸਕਦੇ ਆ। ਤੇ ਗਾਜਰਾਂ ਦੇ ਵਿੱਚੋਂ ਬਿਲਕੁਲ ਪਾਣੀ ਤੇ ਦੁੱਧ ਸੀ ਜਿਹੜੇ ਉਹ ਮੱਚ ਚੁੱਕੇ ਆ, ਤੇ ਖੋਆ ਤੇ ਗਾਜਰਾਂ ਹੀ ਰਹਿ ਗਈਆਂ ਬਿਲਕੁਲ। ਕੜਾਹੀ ਆਪਣੀ ਸਾਫ਼ ਦਿਸਦੀ ਹੈ, ਇੱਥੋਂ ਨਿਸ਼ਾਨੀ ਹੈ ਕਿ ਗਾਜਰ ਪਾਏ ਜਿਹੜਾ ਆਪਣਾ ਇਹ ਬਣ ਗਿਆ ਹੈ ਜੀ। ਥੱਲੋਂ ਤਲਾ ਬਿਲਕੁਲ ਸਾਫ਼ ਆਉਂਦਾ ਹੈ, ਕੁਛ ਵੀ ਨਾਲ ਨਹੀਂ ਲੱਗਦਾ। ਇਹ ਨਿਸ਼ਾਨੀ ਹੈ ਵੀ ਇਹ ਪੱਕ ਗਿਆ ਜਮਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਟਾ ਤੇ ਬੇਸਣ ਆਪਾਂ ਭੁੰਨ ਕੇ ਨਹੀਂ ਰੱਖਿਆ ਸੀ ਪਹਿਲਾਂ, ਆਪਾਂ ਉਹ ਇਹਦੇ ਵਿੱਚ ਪਾ ਦਿਆਂਗੇ ਜੀ। ਤੇ ਮਿਕਸ ਕਰ ਲਿਆ ਆਪਾਂ ਉੱਤੇ ਤਵੇ ਉਹਦੇ ਗੈਸ ਦੇ। ਤੇ ਹੁਣ ਆਪਾਂ ਇਹਦੇ ਬਣਾਵਾਂਗੇ ਜੀ ਲੱਡੂ, ਬਹੁਤ ਹੀ ਜ਼ਿਆਦਾ ਟੇਸਟ ਬਣਦੇ ਆ।
ਲੱਡੂ ਪਿੰਨੀਆਂ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਆ, ਇਹਦੀ ਬਰਫੀ ਵੀ ਬਣ ਜੂਗੀ ਜੇ ਤੁਸੀਂ ਬਣਾਉਣੀ ਹੋਵੇ ਤਾਂ। ਤੇ ਬਰਫੀ ਆਪਾਂ ਪਹਿਲਾਂ ਬਣਾਈ ਸੀ, ਆਪਣੇ ਸਾਰੇ ਲੱਡੂ ਆਪਾਂ ਵੱਟ ਕੇ ਤਿਆਰ ਕਰ ਲਾਂਗੇ ਜੀ। ਆਪਣੇ ਲੱਡੂ ਵੱਟ ਕੇ ਹੋ ਗਿਆ ਤਿਆਰ ਜੀ ਸਾਰੇ, ਬਹੁਤ ਹੀ ਜ਼ਿਆਦਾ ਟੇਸਟ ਬਣੇ ਸੀਗੇ। ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਤੇ ਆਪਾਂ ਨੇ ਜਿਨ੍ਹਾਂ ਜਿਨ੍ਹਾਂ ਨੇ video ਦੇਖੀ ਉਹਨਾਂ ਦਾ ਸਾਰਿਆਂ ਤੋਂ ਦਿਲ ਤੋਂ ਧੰਨਵਾਦ ਹੈ ਜੀ।